ਹਰ ਦਿਨ ਆਖਰੀ ਹੈ ਸਾਜੀਓ।
ਅੱਜ ਦਿਨ ਆਖਰੀ ਹੈ ਓਏ ਦੋਸਤੋ, ਮਿੱਤਰੋ, ਅੱਜ ਦਿਨ ਆਖਰੀ ਹੈ। ਰਾਤ ਨੂੰ ਲਾਈਟ ਨਹੀਂ ਜਗਾਉਣੀ, ਇਨਵਰਟਰਾਂ ਦੀਆਂ ਤਾਰਾਂ ਲਾ ਦਿਓ, ਸਾਰੇ ਟੋਏ ਪੱਟ ਲਓ, ਇਕੱਠੇ ਹੋ ਜਾਓ, ਆਖਰੀ ਦਿਨ ਹੈ ਅੱਜ।
ਵੜ ਵੜ ਜਾਓ ਵਿੱਚ ਟੋਇਆਂ ਦੇ।
ਟੋਇਆਂ ਦੇ ਵਿੱਚ ਵੜ ਜਾਓ, ਰੋਟੀ ਨਹੀਂ ਖਾਣੀ ਅੱਜ ਕਿਨੇ ਵੀ। ਗੱਡੀ ਆ ਜਾਣੀ ਫਿਰ ਹਨੇਰੇ 'ਚ ਜਾਣਾ ਕਿੱਥੇ ਨੂੰ ਆ।
ਉਹ ਨਹੀਂ ਓਏ, ਆ ਕੀ ਕਹਿਤਾ ਓਏ,
ਕੱਢ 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 ਕੱਢ।
ਇਹ ਨਹੀਂ ਕੱਟਣੀ
ਓਏ ਨਹੀਂ ਕੱਟਣੀ ਓਏ, ਅੱਜ ਆਖਰੀ ਦਿਨ ਓਏ।
ਓਏ।
ਓ ਮਿੱਤਰਾ ਦੋਸਤ, ਆਖਰੀ ਦਿਨ ਅੱਜ, ਆ ਜਾ ਮਿਲ ਲਾ ਘੁੱਟ ਕੇ ਜੱਫੀ ਪਾ ਕੇ।
ਉਹ ਆ ਜਾ ਯਾਰ।
ਓ ਤੂੰ ਆ ਜਾ ਉਰੇ, ਆ ਜਾ, ਆ ਜਾ ਯਾਰ, ਫਿਰ ਯਾਦਗਾਰ ਕਾਹਦੀਆਂ ਰਹਿ ਗਈਆਂ
ਯਾਦ ਕਰ ਬਚਾਂਗੇ ਤਾਂ ਕੱਲ ਨੂੰ ਯਾਦਗਾਰ ਬਣਾ ਲਵਾਂਗੇ।
ਨੇ? ਪਹਿਲਾਂ ਬਣਾ ਦੇਣੀ ਆ, ਕਿਸੇ ਕੋ ਰਹੂਗੀ ਉਹ, ਕਿਸੇ ਕੋ ਨਾ ਕਿਸੇ ਕੋ ਰਹੂਗੀ। ਆ ਜਾ ਯਾਰ।
ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਤੂੰ ਵੇਲੇ।
ਆਇਆ ਪੰਜਾਬ ਦੀ ਜਵਾਨੀ, ਠੀਕ ਹੈ ਤਾਇਆ, ਤੇਰੇ ਤੇ ਮੈਨੂੰ ਬਹੁਤ ਮਾਣ ਹੈ, ਠੀਕ ਹੈ। ਮੈਨੂੰ ਪਤਾ ਤੇ ਹੁਣ ਮੈਨੂੰ ਨਹੀਂ ਕਹਿਣਾ, ਤੇ ਆਪ ਲੱਗਣਾ ਇੱਥੇ ਆ ਕੇ। ਓਏ ਬਲਦਾ, ਅਰੇ ਸ਼ਾਬਾਸ਼, ਚਲੋ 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 ਚਲੋ।
ਛਾਵਾ ਛਾਵਾ ਬਿਨਾ ਸੋਟੀ ਦਾ ਜਾਂਦਾ ਨਹੀਂ ਆ ਜਾ ਹੈ ਕੋਈ ਇਲਾਕਾ ਤੇ ਪੰਜਾਬ ਸੋਨੇ ਦਾ ਚਿੜੀਆ ਹੈ।
ਓਏ ਆ ਅੱਜ ਲਾ ਤਾਂ
ਚੱਲ ਬਸ ਕਰ ਹੁਣ, ਮਾਰ ਕੇ ਛੱਡੇਗਾ।
ਕੀ ਤੈਂ ਮਾਰਨੇ ਆ ਕੁੜੀ ਜਾਵੇ ਦਿਆ ਉਹ ਸਾਹ ਚੜਿਆ ਉਹਨੂੰ।
ਭਰਾਵਾ ਪਰੇ ਕਰ, ਸਾਹ ਨਹੀਂ ਆਉਂਦਾ ਮੈਨੂੰ,
ਤਾਂ ਤਾਂ ਸਾਹ ਲੱਗ ਦਿਖਾ
ਅਸੀਂ ਤੈਂ ਇੱਕ ਵਾਰੀ ਕਰਕੇ ਰੱਖ ਬਣਾ, ਸਾਡਾ ਰੋਜ਼ ਦਾ ਕੰਮ ਆ ਇਹ ਵੀ ਜਾਵੇ ਤਾਂ ਤੈਂ ਦੰਦ ਕੱਢ ਕੇ ਪਰੇ ਹੋ ਜਾਣਾ।
ਆਉਂਦਾ ਹੀ ਨਹੀਂ।
ਤੇ ਮੋਟੀਵੇਟ ਕਰਦਾ ਮੈਂ ਬੰਦੇ ਨੂੰ, ਠੀਕ ਹੈ।
ਬੋਡੀ ਪੇਟ ਤੋਂ ਬਿਨਾਂ ਹੀ ਖਰੇ ਆ ਚਾਹ
ਮੰਨ ਗਿਆ ਹੋਇਆ ਨਾ,
ਵੇਖ ਲੈ, ਤੇਰੇ ਸਾਹਮਣੇ ਹੀ ਆ।
ਲੈ ਆਇਆ ਅਗਲਾ। ਇਹਨੂੰ ਖਿੱਚਣ ਦਾ ਤਾਂ ਉੱਤੇ ਚੜ ਗਿਆ।
ਇਹ ਜ਼ੋਰ ਆ ਤਾਏ ਚ। ਤਾਇਆ ਦੇਖ ਲੈ ਨਾ, ਅਮਰੂਦਾਂ ਨੂੰ ਵੀ ਅੰਗੂਰ ਲੱਗਣ ਲੱਗਾ।
ਹਾਂ ਲੈ ਲੈ, ਹੋ ਹੋ, ਸਾਡਾ ਪਿੰਡ ਇਦਾਂ ਦਾ, ਇੱਥੇ ਲੱਗਦੇ ਅਮਰੂਦਾਂ ਨੂੰ, ਬੇਲਾਂ ਨਹੀਂ ਲੱਗਦੇ ਸਾਡੇ, ਲਾ ਕੇ ਦੇਖ ਲਈਆਂ ਬਥੇਰੀਆਂ।
ਵੇਲਾਂ ਨੂੰ ਨਹੀਂ ਲੱਗਦੇ,
ਬੇਲਾਂ ਨੂੰ ਬਿਲਕੁਲ ਨਹੀਂ ਲੱਗਦੇ ਸਾਡੇ, ਅਮਰੂਦਾਂ ਨੂੰ ਜਾਂ ਜਾਮਣਾਂ ਨੂੰ, ਬਸ ਸਾਰੀ ਥਾਂ।
ਪੁੱਠੇ ਹੀ ਕੰਮ ਆ ਨਾ। ਆ ਤਾਂ ਗੱਡੀ ਲੈ ਜਾਈਏ ਕਿਤੇ, ਚੱਲੀਏ ਘੁੰਮਣ।
ਆ ਘੁੰਮੇ ਆਉਣੇ ਆ, ਘੁੰਮੇ ਨੇ। ਇਜਾਜ਼ਤ ਲੈ ਲਾ ਪ੍ਰੀਤ, ਉਹ ਇਜਾਜ਼ਤ ਚਾਬੀ ਫੜ ਲਾ ਤੇ ਤੂੰ ਕਹਿ ਅਸੀਂ ਜਾਣਾ ਘੁੰਮਣ ਜਰਾ।
ਹੈਂ ਮੰਗੀ, ਤੂੰ ਹੀ ਮੰਗੀ।
ਨਾ ਆ ਦਿਓ ਚਾਬੀ, ਦਿਓ ਜਰਾ ਕਿ ਅਸੀਂ ਜਾਣਾ ਘੁੰਮਣ।
ਆ ਦਿੰਦਾ ਚਾਬੀ, ਆ ਜਾ ਤੂੰ। ਚਾਬੀ ਚਾਬੀ ਤਾਂ ਮੈਂ ਦਿੰਦਾ ਤੈਨੂੰ, ਆ ਜਾ ਚਾਬੀ ਦੇ।
ਆ ਦੇ ਦੇ ਚਾਬੀ, ਦੇ ਦੇ ਚਾਬੀ, ਦੇ
ਲਈ ਸੀ ਇੱਕ
ਹੈਂ ਗੇੜੀ ਮਾਰਨ ਜਾਣਾ,
ਦੇ ਦੇ ਜਰਾ, ਘੁੰਮ ਕੇ ਆਈਏ ਕਿਤੇ, ਦੇ ਦੇ।
ਆ ਗਏ ਵੀ ਨਹੀਂ ਕਦੇ, ਨਹੀਂ
ਦਿੰਨੇ ਚਾਬੀ ਤੁਹਾਨੂੰ।
ਗੇੜੀ ਮਾਰਨ ਜਾਣਾ
ਗਏ ਵੀ ਨਹੀਂ ਕਦੇ ਯਾਰ।
ਕਾਲਜ ਮੋਰੇ ਜਾਣਾ ਤਾਂ ਗੇੜੀ ਮਾਰਨ।
ਆ, ਕਾਲਜ ਮੂਹਰੇ, ਕਾਲਜ ਮੂਹਰੇ ਅਸੀਂ ਜਾਣਾ, ਉਡੀਕਦੇ ਆ ਸਾਨੂੰ।
ਉੱਥੇ ਚਾਹੀਦਾ, ਉੱਥੇ ਚਾਹੀਦਾ। ਆਹ ਡੀਜੇ ਦੇ ਨਾ ਵੀ ਆ ਜਾਓ ਜਰਾ।
ਹਾਲੇ ਹੋਰ ਰੁਕ ਲਓ ਦਸ ਕੁ ਸਾਲ ਕਾਲਜ ਮੂਹਰੇ ਜਾਣ ਨੂੰ।
ਨਹੀਂ ਨਹੀਂ।
ਓਏ ਓਏ ਹੋਏ ਹੋਏ।
ਜਦ ਲਾਨ ਚ ਬੈਠੀ ਬੈਠੀ ਤੂੰ ਕੁਝ ਗਾਉਂਦੀ ਏ, ਮੇਰੇ ਦਿਲ ਦੇ ਤਾਨਪੁਰੇ ਦੇ।
ਥਾਈਲੈਂਡ ਪੂਰਾ ਪੂਰਾ ਥਾਈਲੈਂਡ ਜਾ ਰਹੇ ਹਾਂ, ਥਾਈਲੈਂਡ ਪੂਰਾ ਨਜ਼ਾਰਾ।
ਤੈ ਨਜ਼ਾਰਾ ਪੂਰਾ। ਕਦੇ ਸੋਚਿਆ ਸੀ?
ਕਦੇ ਵੀ ਨਹੀਂ ਸੋਚਿਆ ਕਿ ਉਹ ਲਿਆਓ ਖਾਣ ਪੀਣ ਨੂੰ ਵੀ ਉਹ ਟੋਪੀ ਟੂਪੀ।
ਤਾਂ ਇੰਨਾ ਇੰਨਾ ਨਾ ਬੋਲੇ ਕੋਲ ਕੋਲ ਤੈ ਬਾਕੀ ਜਾ ਕੇ ਆਪਾਂ ਵੀਡੀਓ ਪਾਉਣੀ ਆ, ਠੀਕ ਹੈ?
ਹਾਂ ਠੀਕ ਹੈ, ਜਾ ਕੇ ਪਾਉਂਗਾ ਮੈਂ, ਜਾ ਕੇ ਪਾਉਂਗਾ।
ਉਹ ਲੱਭ ਲਿਆਣੀ ਆਪਾਂ ਨਾ ਉੱਥੋਂ ਅੱਜ।
ਬਿਲਕੁਲ ਬਿਲਕੁਲ ਪੱਕੇ ਚੱਲਿਆ ਤਾਂ ਰਹੀਆਂ।
ਓਏ ਹੋਏ, ਉਹ ਬੱਦਲ ਦੇਖਾ ਉਹਦੇ। ਉਹ
ਬੱਦਲ ਬਹੁਤ ਆ। ਠੀਕ ਹੈ।
ਤਾਇਆ,
ਹਾਂਜੀ ਹਾਂਜੀ ਦੱਸੋ। ਭਰਾਵਾ ਜਾ
ਵਿਆਹ ਬਾਰੇ ਕੀ ਵਿਚਾਰ ਆ?
ਹੈਂ, ਕਰਾਵਾਂਗੇ ਕਰਾਵਾਂਗੇ ਕਰ ਨਾ ਥੋੜੀ ਛੱਡਣੀ, ਆਸ ਨਹੀਂ ਛੱਡਣੀ।
ਆਸ ਨਹੀਂ ਛੱਡਣੀ।
ਆਉਂਦੇ ਆ ਰੇਤੀ ਤਾਂ ਮੰਨਦਾ ਨਹੀਂ ਮੈਂ।
ਤੈ ਤੇਰੇ ਵਿਆਹ ਤੇ ਸਾਰੀਆਂ ਘੋੜੀਆਂ
ਘੋੜੀਆਂ ਜਾਣਗੀਆਂ
ਆ।
ਕਿੱਥੇ ਵਰਗਾ
ਇਹ ਘੋੜਾ ਆ। ਓਏ ਉਹ ਲੋਕ ਲੋਕੀ ਘੋੜੀ ਤੇ ਚੜਦੇ ਆ ਨਾ, ਤੈਨੂੰ ਘੋੜੇ ਤੇ ਚੜਨਾ। ਪੂਰੀ ਸਪੀਡ ਨਾਲ ਦੌੜਨਾ, ਮੈਂ ਸਲੋ ਮੋਸ਼ਨ ਕਰ ਦੇਣੀ, ਠੀਕ ਹੈ? ਇੱਕ ਦੋ ਤੇਜ਼। ਚੱਲ ਡੰਡ ਲਾ, ਡੰਡ ਲਾ, ਡੰਡ ਲੱਗ ਜਾਣੇ। ਦਾ ਪੰਜ ਲਾ ਦੇ। ਮੈਂ ਕਿਹਾ ਪੰਜ ਲਾ ਦੇ ਤਾਇਆ, ਲਾ ਦੇ, ਲਾ ਦੇ, ਤੂੰ ਲਾ ਸਕਦਾ। ਪੰਜ, ਸਿਰਫ ਪੰਜ। ਤਾਇਆ, ਇਹ ਜ਼ਿੰਦਗੀ ਦਾ ਸਵਾਲ ਆ, ਪੰਜ ਡੰਡ ਬੇਇੱਜ਼ਤੀ ਆ। ਹੈ ਨਹੀਂ ਕੋਈ ਪੰਜ ਡੰਡ। ਆ ਸ਼ਾਬਾਸ਼, ਓ ਬੱਲੇ, ਓ ਸ਼ਾਬਾਸ਼, ਓ ਸ਼ਾਬਾਸ਼। ਅਰਜਨ ਢਿੱਲੋਂ ਖੁਸ਼ ਹੋ ਗਿਆ। ਓ ਬੱਲੇ, ਖਿੱਚ ਖਿੱਚ ਖਿੱਚ। ਇੱਕ ਹੋਇਆ, ਦੋ ਹੋਏ ਹਜੇ, ਦੋ ਹੋਏ ਹਜੇ।
ਲੈ ਪੰਜ ਛੇ ਹੋ ਗਏ ਤੇ ਤਾਂ ਮਾਰ ਕੇ ਛੱਡੂਗਾ ਮੈਨੂੰ।